ਤੁਸੀਂ ਦੇਖ ਰਹੇ ਡੇਲੀ public time news. ਸਾਡੀ ਪ੍ਰੈਸ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਜੋ ਅੰਮ੍ਰਿਤਸਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ, ਨੂੰ ਪਾਰਟੀ ਵੱਲੋਂ ਨਵਾਜਿਆ ਗਿਆ ਸੀ ਹਲਕਾ ਰਾਜਾ ਸਾਂਸੀ ਤੋਂ ਔਰ ਹਲਕਾ ਅਟਾਰੀ ਤੋਂ ਔਰ ਇੰਚਾਰਜ ਵਿਧਾਨ ਸਭਾ ਤੋਂ ਸਰਦਾਰ ਸੁਖਵੰਤ ਸਿੰਘ ਚਵਿੰਡਾ ਜੀ ਦੇ ਨਾਲ ਵਰਿਆਮ ਸਿੰਘ ਜੀ ਝੰਜੋਟੀ ਸਾਹਿਬ ਤੇ ਨਾਲ ਬਲਵਿੰਦਰਸਿੰਘਨੱਥੂਪੁਰ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ।
ਮੈਂ ਬਲਵਿੰਦਰਸਿੰਘਨੱਥੂਪੁਰ, ਪ੍ਰਧਾਨ ਹਲਕਾ ਅਟਾਰੀ।
ਜੀ, ਤੁਸੀਂ ਅੱਜ ਬਹੁਜਨ ਸਮਾਜ ਪਾਰਟੀ ਕਿਹੜੀ ਆਪਾਂ ਆਉਣ ਵਾਲੀਆਂ 2027 ਇਲੈਕਸ਼ਨ ਦੌਰਾਨ ਕੀ ਬਹੁਜਨ ਸਮਾਜ ਪਾਰਟੀ ਆਪਣੇ ਬਲਬੂਤੇ ਲੜੇਗੀ ਕਿ ਕਿਸੇ ਨਾਲ ਸਮਝੌਤਾ ਕਰਨ ਜਾਏਗੀ?
ਵੇਖੋ ਜੀ, ਜਿਹੜੀ ਬਹੁਜਨ ਸਮਾਜ ਪਾਰਟੀ ਆ, ਵਿਧਾਨ ਸਭਾ 2027 ਦੇ ਵਿੱਚ ਜਿਹੜੀਆਂ ਅਸੈਂਬਲੀ ਚੋਣਾਂ ਹੋਣ ਜਾ ਰਹੀਆਂ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਪੂਰੇ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ 117 ਸੀਟਾਂ ਦੇ ਉੱਤੇ ਆਪਣੇ ਬਲਬੂਤੇ ਤੇ ਲੜੇਗੀ, ਕਿਉਂਕਿ ਪਹਿਲੋਂ ਸਾਡਾ ਜਿਹੜਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋਇਆ ਸੀ, ਉਹਦੇ ਵਿੱਚ ਸਾਡਾ ਨੁਕਸਾਨ ਹੋਇਆ ਗੱਠਜੋੜ ਹੋਣ ਕਰਕੇ। ਤੇ ਸਾਨੂੰ ਲੋਕਾਂ ਨੇ ਕਿਹਾ ਸੀ ਕਿ ਜਿੱਦਾਂ ਕੇਜਰੀਵਾਲ ਝਾੜੂ ਵਾਲੀ ਪਾਰਟੀ, ਆਮ ਆਦਮੀ ਪਾਰਟੀ ਨੂੰ, ਜੇ ਤੁਸੀਂ ਵੀ ਆਪਣੇ ਬਲਬੂਤੇ ਤੇ ਇਕੱਲੇ ਲੜਦੇ ਤੇ ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਹੋਣੀ ਸੀ। ਇਹ ਕਰਕੇ ਸਾਡੇ ਉੱਤੋਂ ਸਟੇਟ ਤੋਂ ਸਾਡੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਆ, ਉਹ ਵੀ ਬਹੁਤ ਮਿਹਨਤ ਕਰ ਰਹੇ ਆ ਔਰ ਸਾਡਾ ਜਿਹੜਾ 2000 ਮਿਸ਼ਨ 27 ਆ, ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਆ ਜੀ।
ਔਰ ਗੱਲ ਕਰਦੇ ਕਿ ਬਹੁਜਨ ਸਮਾਜ ਪਾਰਟੀ ਆਪਦੇ ਆਪਣੇ ਬਲਬੂਤੇ ਤੇ ਇਲੈਕਸ਼ਨ ਲੜ ਰਹੀ ਹੈ 2027 ਚ, ਕੀ ਆਹ ਜਿਹੜੀ ਇਲੈਕਸ਼ਨ ਆ ਰਹੀ ਆ, ਇਹਦੇ ਵਿੱਚ ਆਪਣਾ ਜਿਹੜੀ ਪਾਰਟੀ ਦੀ ਪੋਜੀਸ਼ਨ ਕੀ ਹੋਏਗੀ?
ਵੇਖੋ ਜੀ, ਪਾਰਟੀ ਦੀ ਪੋਜੀਸ਼ਨ ਪਹਿਲਾਂ ਕੁਝ ਕਮੀਆਂ ਅਹੁਦੇਦਾਰਾਂ ਜਾਂ ਹੋਰ ਲੋਕਾਂ ਦੇ ਵਿੱਚ ਹੋ ਚੁੱਕੀ ਹੈ। ਹੁਣ ਜਾਗਰੂਕ ਮੁਹਿੰਮ ਜਿਹੜੀ ਆ, ਡਾਕਟਰ ਕਰੀਮਪੁਰੀ ਸਾਹਿਬ ਜਿਹੜੇ ਸਟੇਟ ਦੇ ਬੋਡੀ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਚਲਾਈ ਆ। ਉਹਦੀ ਲਹਿਰ ਦੇ ਵਿੱਚ ਕਾਫੀ ਰੋਜ਼ ਦੀ ਤਰਫ ਦੇ ਉੱਤੇ ਹੀ ਰੋਜ਼ ਦੀ ਰੋਜ਼ ਹੀ ਹੁੰਗਾਰਾ ਬਹੁਤ ਮਿਲ ਰਿਹਾ ਵਾ। ਇਸ
ਸਾਹਿਬ, ਉਦੋਂ ਛਿੱਬਰ ਸੀ ਜਿਹੜਾ ਲੋਕ ਸਭਾ ਇਲੈਕਸ਼ਨ ਲੜੇ ਸੀ ਔਰ ਉਹ ਕੁਝ ਹੋਰ ਵੀ, ਕੀ ਉਹ ਖਾਮੀਆਂ ਤੋਂ ਕਿਉਂ ਨਹੀਂ ਇਲੈਕਸ਼ਨ ਦੇ ਮੈਦਾਨ 'ਚ ਨਿੱਤੇ?
ਛਿੱਬਰ ਨੇ ਪੈਸਾ ਚੁੱਕ ਲਿਆ, ਪੈਸਾ ਚੁੱਕ ਕੇ ਬਹਿ ਗਿਆ। ਸਾਨੂੰ ਕੁਛ ਦਿਨ ਪਹਿਲਾਂ ਹੀ ਅਸੀਂ ਇਹਨੂੰ ਮਿਲਣ ਵਾਸਤੇ ਗਏ, ਸਾਨੂੰ ਪਹਿਲਾਂ ਟਾਈਮ ਦਿੱਤਾ, ਰਾਤ ਰਾਤ ਇਹਦੀ ਕਿਸੇ ਦੇ ਨਾਲ ਗੱਲ ਹੋ ਗਈ, ਗੱਲ ਹੋ ਗਈ ਤੇ ਦਿਨ ਚੜ੍ਹਦੇ ਨੂੰ ਸਾਨੂੰ ਇਹਨੇ ਟਾਈਮ ਨਹੀਂ ਦਿੱਤਾ, ਸਾਨੂੰ ਮਿਲਣ ਨਹੀਂ ਦਿੱਤਾ। ਉਹ ਕੋਠੀ ਜਿਹੜੀ ਇਹਨੂੰ ਲੈ ਕੇ ਦਿੱਤੀ, ਦਫ਼ਤਰ ਬਣਾਇਆ ਹੋਇਆ ਹੈ, ਜਿੱਥੇ ਇਹਦੀ ਰਿਹਾਇਸ਼ ਰੱਖੀ। ਇਹੋ ਜਿਹੇ ਬੰਦਿਆਂ ਨੇ ਪੰਜਾਬ ਦੇ ਵਿੱਚ 85% ਲੋਕਾਂ ਦਾ ਜਿਹੜਾ ਵਾ ਘਾਣ ਕੀਤਾ ਹੋਇਆ ਵਾ। ਇਹ ਆਦਮੀ ਇਕੱਠੇ ਕਰ ਲੈਂਦੇ ਆ, ਕੁਛ ਤੇ ਦਿਹਾੜੀ ਤੇ ਲੈ ਜਾਂਦੇ ਆ ਜਾਂ ਕੋਈ 100 100, 50 50 ਰੁਪਈਏ ਦੇ। ਹਰ ਪਾਰਟੀ, ਇਹ ਇੱਕ ਪਾਰਟੀ ਨਹੀਂ ਆ, ਸਾਰੀਆਂ ਪਾਰਟੀਆਂ ਜਿਹੜੀਆਂ ਦੂਜੀਆਂ ਪਾਰਟੀਆਂ, ਹਰ ਪਾਰਟੀ ਦੇ ਵਿੱਚ ਜਿਹੜੇ ਬੰਦੇ ਇਕੱਠੇ ਹੁੰਦੇ ਆ, ਦਫ਼ਤਰਾਂ ਦੇ ਵਿੱਚ ਇਕੱਠੇ ਹੁੰਦੇ ਆ, 80% ਸਾਡੇ 70 ਤੋਂ 80%।
ਸਾਡੇ ਮਾਨਯੋਗ ਜੋ ਸੰਵਿਧਾਨ ਦੇ ਵਿਧਾਤਾ ਡਾਕਟਰ ਅੰਬੇਦਕਰ ਸਾਹਿਬ ਜੀ, ਉਹ ਆਏ ਸੀ ਸ੍ਰੀ ਦਰਬਾਰ ਸਾਹਿਬ ਵੀ ਸਾਨੂੰ ਸਿੱਖੀ ਸਿਧਾਂਤਾਂ ਨਾਲ ਜੋੜਿਆ ਜਾਵੇ, ਕਿਉਂਕਿ ਬਹੁਤ ਇੱਕ ਸਿੱਖੀ ਉਹ ਸਿਧਾਂਤ ਹੈ ਜੋ ਪਰਮਾਤਮਾ ਦਾ ਮੇਲ ਕਰਾਉਂਦੀ ਆ, ਤੇ ਉੱਥੋਂ ਇਹਨਾਂ ਨੇ ਉਹਨਾਂ ਨੂੰ ਅੰਮ੍ਰਿਤ ਨਹੀਂ ਛਕਾਇਆ ਔਰ ਵਾਪਸ ਜਾਣਾ ਪਿਆ। ਕੀ ਕਾਰਨ?
ਕਾਰਨ ਇਹ ਸੀ, ਉਹ ਵੇਲੇ ਭਾਰਤ ਦੇਸ਼ ਦੀ 36 ਕਰੋੜ ਆਬਾਦੀ ਸੀ। 36 ਕਰੋੜ ਆਬਾਦੀ ਦੇ ਵਿੱਚੋਂ 9 ਕਰੋੜ ਜਿਹੜੇ ਐਸਸੀ ਬਰਾਦਰੀ ਦੇ ਲੋਕ ਸੀ। 25% ਜਿਹੜੀ ਰਿਜ਼ਰਵੇਸ਼ਨ ਆ ਉਸ ਟਾਈਮ ਤੇ ਸੰਵਿਧਾਨਕ ਤੌਰ ਤੇ ਗਿਣਤੀ ਦੇ ਹਿਸਾਬ ਨਾਲ ਲੱਗੀ ਹੋਈ। ਅਗਰ ਜਿਸ ਟਾਈਮ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਇੱਥੇ ਆਏ ਆ ਔਰ ਇੱਥੇ ਇਹਨਾਂ ਨੇ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕੀਤਾ ਵਾ, ਚੌਂ ਘੋੜਿਆਂ, ਛਿਆਂ ਘੋੜਿਆਂ ਵਾਲੀ ਬੱਗੀ ਦੇ ਉੱਤੇ ਬਿਠਾ ਕੇ ਤੇ 12 ਹੀ ਦਰਵਾਜ਼ਿਆਂ ਦੇ ਘੇਰੇ ਘੇਰੇ ਲਿਆਏ, ਜਿਸ ਤਰ੍ਹਾਂ ਨਗਰ ਕੀਰਤਨ ਕਰੀਦਾ। ਪਰ ਇਹਨਾਂ ਨੇ ਉਹਨਾਂ ਨੂੰ 2-3 ਦਿਨ ਦਾ ਟਾਈਮ ਦੇ ਦਿੱਤਾ। ਟਾਈਮ ਦੇ ਤੇ ਇਹਨਾਂ ਨੇ ਦਿੱਲੀ ਗੱਲ ਕੀਤੀ ਗਾਂਧੀ ਹੋਰਾਂ, ਨਹਿਰੂ ਹੋਣਾਂ ਨਾਲ, ਡਾਕਟਰ ਉੱਜਲ ਸਿੰਘ, ਬਲਦੇਵ ਸਿੰਘ ਤੇ ਇੱਥੇ ਉਸ ਟਾਈਮ ਦੇ ਮੌਜੂਦਾ ਜਿਹੜੇ ਪ੍ਰਧਾਨ ਸਨ ਸ਼੍ਰੋਮਣੀ ਕਮੇਟੀ ਦੇ, ਇਹਨਾਂ ਸਾਰਿਆਂ ਨੇ ਇੱਕ ਸਲਾਹ ਕਰਕੇ ਤੇ ਉੱਤੇ ਗੱਲ ਕੀਤੀ ਹੈ। ਗੱਲ ਕੀਤੀ, ਉਸ ਗੱਲ ਦੇ ਵਿੱਚ ਉਹਨਾਂ ਕਿਹਾ ਇਹਨਾਂ ਲੋਕਾਂ ਤੇ ਅਸੀਂ ਰਾਜ ਕਰਨਾ, ਜੇਕਰ ਤੁਸੀਂ ਇਹ 9 ਕਰੋੜ ਆਬਾਦੀ ਦੇ ਵਿੱਚੋਂ ਡਾਕਟਰ ਭੀਮ ਰਾਓ ਅੰਬੇਦਕਰ ਇਹਨਾਂ ਦਾ ਰਾਜਾ ਵਾ, ਤੇ ਜੇ ਤੁਸੀਂ ਇਹ ਰਾਜੇ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿੱਤਾ ਤੇ ਫਿਰ ਆਪਾਂ ਵੋਟਾਂ ਕਿਹਦੀਆਂ ਲਾਂਗੇ ਤੇ ਕਿਹਦੇ ਤੇ ਰਾਜ ਕਰਾਂਗੇ? ਉਸ ਟਾਈਮ ਤੇ ਫਿਰ ਇਹ ਗੱਲ ਤੋਂ ਤਾਰਾਂ ਖੜਕੀਆਂ, ਤਾਰਾਂ ਖੜਕਣ ਕਰਕੇ ਉਹ ਕੰਮ ਜਿਹੜਾ ਬਹਿ ਗਿਆ। ਫਿਰ ਇਹਨਾਂ ਨੇ ਡਾਕਟਰ ਅੰਬੇਦਕਰ ਨੂੰ ਟਾਲ ਮਟੋਲਾ ਲਾਤਾ। ਟਾਲ ਮਟੋਲਾ ਇਸ ਤਰ੍ਹਾਂ ਕਰਤਾ, ਉਹਨਾਂ ਕਿਹਾ ਜੀ ਜੇ ਮੈਂ ਅੰਮ੍ਰਿਤ ਛਕਦਾ ਵਾਂ ਤੇ ਮੈਨੂੰ ਤੁਸੀਂ ਕੀ ਕਹੋਗੇ? ਉਹਨਾਂ ਕਿਹਾ ਅਸੀਂ ਤੁਹਾਨੂੰ ਮਜ਼੍ਹਬੀ ਸਿੱਖ ਕਹਾਂਗੇ ਜੀ। ਉਹਨਾਂ ਕਿਹਾ ਇਸੇ ਪੂਛ ਕੱਟਣ ਦੇ ਮਾਰੇ ਤੇ ਮੈਂ ਅੰਮ੍ਰਿਤ ਛਕਣਾ ਵਾਂ ਤੇ ਫਿਰ ਮੈਨੂੰ ਕੀ ਲੋੜ ਆ? ਫਿਰ ਉਹਨੇ ਆ ਉਹ ਟਾਈਮ ਤੇ ਉਹਨਾਂ ਨੇ ਕਿਹਾ ਵੀ ਕੀ ਕਹੋਗੇ? ਉਹਨਾਂ ਕਿਹਾ ਤੁਹਾਨੂੰ ਮਜ਼੍ਹਬੀ ਸਿੰਘ ਕਹਾਂਗੇ। ਉਹਨਾਂ ਕੀ ਸਾਨੂੰ ਰੋਟੀ ਬੇਟੀ ਦੀ ਸਾਂਝ ਕਰੋਗੇ? ਉਹਨੇ ਕਿਹਾ ਨਹੀਂ, ਤੁਸੀਂ ਆਪਣੀ ਬਰਾਦਰੀ ਦੇ ਵਿੱਚ ਆਪਣੇ ਧੀਆਂ ਪੁੱਤਾਂ ਦਾ ਵੰਝ ਜਿਹੜਾ ਕਰੋਗੇ, ਰਿਸ਼ਤੇ ਕਰੋਗੇ, ਉਹ ਆਪਣੀ ਬਰਾਦਰੀ ਦੇ ਵਿੱਚ ਕਰੋਗੇ।
ਦੂਸਰੀ ਬਰਾਦਰੀ ਦੇ ਵਿੱਚ ਤੁਹਾਡਾ। ਤੇ ਫਿਰ ਆਂਹਦਾ ਜੇ ਫਿਰ ਅੰਮ੍ਰਿਤ ਛਕ, ਇੱਕ ਗੁਰੂ ਗੋਬਿੰਦ ਸਿੰਘ ਨੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ, ਉਹਨੇ ਜਾਤ ਪਾਤ ਨੂੰ ਨਾਸ ਕਰਤੇ, ਜੇ ਜਾਤ ਪਾਤ ਵਾਲੇ ਪੂਛ ਕੱਟਣੀ ਨਹੀਂ ਤੁਹਾਂ ਤੇ ਫਿਰ ਮੈਂ ਅੰਮ੍ਰਿਤ ਕੀ ਕਰਨ ਨੂੰ ਛਕਣਾ। ਫਿਰ ਲਾਸਟ ਇਹਨਾਂ ਤੋਂ ਦੁਖੀ ਹੋਇਆ, ਉਹਨਾਂ ਨੇ ਇੱਥੋਂ ਚਲੇ ਗਏ, ਜਾ ਕੇ ਉਹਨਾਂ ਨੇ ਬੁੱਧ ਧਰਮ ਅਪਣਾ ਲਿਆ। ਅਪਣਾ ਲਿਆ ਤੇ ਫਿਰ ਉਹ ਇਸ ਕਰਕੇ ਇਹਨਾਂ ਨੇ ਰਹਿਣ ਦਿੱਤਾ ਹੈ ਵੀ ਇਹਨਾਂ ਲੋਕਾਂ ਨੂੰ।
ਝੰਜੋਟੀ ਸਾਹਿਬ, ਅੱਗੇ ਤੁਸੀਂ ਪੰਜਾਬ 'ਚ ਇਲੈਕਸ਼ਨ ਲੜੀ ਸੀ।